ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਅਹਿਮਦਾਬਾਦ ਜਹਾਜ਼ ਕਰੈਸ਼ ਵਾਲੀ ਘਟਨਾ ਤੋਂ ਸਾਨੂੰ ਕੁਝ ਸਿੱਖ ਲੈਣਾ ਚਾਹੀਦਾ ਹੈ। ਦੋਸਤੋ, 12 ਜੂਨ ਨੂੰ ਅਹਿਮਦਾਬਾਦ ਤੋਂ ਲੰਡਨ ਜਾ ਰਹੀ ਫਲਾਈਟ ਵਿੱਚ ਜੋ ਏਅਰ ਇੰਡੀਆ ਦਾ ਜਹਾਜ਼ ਕਰੈਸ਼ ਹੋਇਆ ਸੀ, ਜਿਸ ਵਿੱਚ 242 ਯਾਤਰੀਆਂ ਵਿੱਚੋਂ ਸਿਰਫ ਇੱਕ ਯਾਤਰੀ ਹੀ ਬਚਿਆ ਸੀ। ਉਸ ਘਟਨਾ ਦੀਆਂ ਤਸਵੀਰਾਂ ਦੇਖ ਕੇ ਸਭ ਦਾ ਦਿਲ ਦਹਿਲ ਜਾਂਦਾ ਹੈ। ਜਦ ਏਅਰਪੋਰਟ ਤੋਂ ਜਹਾਜ਼ ਉੱਡਿਆ ਸੀ ਤਾਂ ਉਹਨਾਂ ਯਾਤਰੀਆਂ ਨੂੰ ਪਤਾ ਸੀ ਕਿ ਅਗਲੇ ਇੱਕ ਮਿੰਟ ਵਿੱਚ ਸਾਡੀ ਜ਼ਿੰਦਗੀ ਨਾਲ ਕੀ ਹੋਣ ਵਾਲਾ ਹੈ। ਜਹਾਜ਼ ਦੇ ਉੱਡਣ ਤੋਂ ਸਿਰਫ ਇੱਕ ਮਿੰਟ ਤੋਂ ਪਹਿਲਾਂ ਹੀ ਜਹਾਜ਼ ਦੇ ਦੋਨੋਂ ਇੰਜਣ ਬੰਦ ਹੋ ਗਏ ਅਤੇ ਜਹਾਜ਼ ਉੱਪਰ ਜਾਣ ਦੀ ਬਜਾਏ ਹੇਠਾਂ ਵੱਲ ਆਉਣ ਲੱਗ ਪਿਆ ਸੀ। ਬਸ ਫਿਰ ਕੀ ਸੀ, ਵੇਖਦੇ ਵੇਖਦੇ ਹੀ ਮੈਡੀਕਲ ਕਾਲਜ ਦੀ ਇਮਾਰਤ ਨਾਲ ਇਹ ਜਹਾਜ਼ ਟਕਰਾ ਕੇ ਅੱਗ ਦੇ ਗੋਲੇ ਵਿੱਚ ਬਦਲ ਗਿਆ। ਕਿਸੇ ਵੀ ਯਾਤਰੀ ਦੀ ਮੌਤ ਤੋਂ ਬਾਅਦ ਪਹਿਚਾਣ ਨਹੀਂ ਰਹੀ, ਕਿਉਂਕਿ ਯਾਤਰੀਆਂ ਦੀਆਂ ਲਾਸ਼ਾਂ ਇੰਨੀ ਬੁਰੀ ਤਰ੍ਹਾਂ ਅੱਗ ਨਾਲ ਝੁਲਸ ਗਈਆਂ ਸਨ ਕਿ ਇੱਕ ਮਿੰਟ ਵਿੱਚ ਇਹ ਸਾਰਾ ਕੁਝ ਸੁਆਹ ਵਿੱਚ ਬਦਲ ਗਿਆ ਸੀ। ਦੋਸਤੋ, ਇਹ ਕੁਦਰਤ ਬਹੁਤ ਹੀ ਬਲਵਾਨ ਹੈ। ਇੱਕ ਮਿੰਟ ਦਾ ਵੀ ਭਰੋਸਾ ਨਹੀਂ ਕਿ ਅਗਲੇ ਪਲ ਕੀ ਹੋ ਜਾਣਾ ਹੈ। ਪਰ ਅਸੀਂ ਕਦੇ ਸੋਚਿਆ ਹੈ ਕਿ ਕੀ ਅਸੀਂ ਇੱਕ ਦੂਸਰੇ ਨਾਲ ਠੱਗੀ ਧੋਖਾ ਕਰਕੇ ਜੋ ਪੈਸਾ ਕਮਾ ਰਹੇ ਹਾਂ, ਇਸ ਗੱਲ ਦੀ ਕੀ ਗਰੰਟੀ ਹੈ ਕਿ ਇਹ ਸਾਡੇ ਕਿਸੇ ਕੰਮ ਆਵੇਗਾ? ਉਸ ਜਹਾਜ਼ ਵਿੱਚ ਸੈਂਕੜੇ ਤੋਲੇ ਸੋਨਾ ਮਿਲਿਆ ਹੈ, ਪਰ ਉਸ ਦੇ ਮਾਲਕ ਦਾ ਪਤਾ ਨਹੀਂ ਲੱਗ ਸਕਿਆ ਕਿ ਇਹ ਕਿਸ ਦਾ ਸੋਨਾ ਹੈ, ਕਿਉਂਕਿ ਕਿਸੇ ਯਾਤਰੀ ਦੀ ਪਹਿਚਾਣ ਹੀ ਨਹੀਂ ਰਹੀ। ਇੱਥੇ ਕੋਈ ਲੱਖਾਂ ਰੁਪਏ ਤਨਖਾਹ ਹੋਣ ਦੇ ਬਾਵਜੂਦ ਵੀ ਰਿਸ਼ਵਤ ਲੈ ਰਿਹਾ ਹੈ। ਕੋਈ ਲੱਖਾਂ ਰੁਪਏ ਤਨਖਾਹ ਲੈਣ ਦੇ ਬਾਵਜੂਦ ਵੀ ਨਸ਼ੇ ਦੀ ਤਸਕਰੀ ਕਰ ਰਿਹਾ ਹੈ। ਕੋਈ ਮਿਲਾਵਟ ਕਰ ਰਿਹਾ ਹੈ, ਕੋਈ ਮਿਲਾਵਟ ਕਰਕੇ ਪੈਸਾ ਕਮਾ ਰਿਹਾ ਹੈ, ਕੋਈ ਇੱਕ ਦੂਜੇ ਨਾਲ ਠੱਗੀਆਂ ਮਾਰ ਕੇ ਪੈਸਾ ਕਮਾ ਰਿਹਾ ਹੈ, ਕੋਈ ਸਰਕਾਰੀ ਸਕੀਮਾਂ ਵਿੱਚੋਂ ਪੈਸਾ ਖਾ ਰਿਹਾ ਹੈ। ਜਦ ਰੱਬ ਦੀ ਮਾਰ ਪੈਂਦੀ ਹੈ ਨਾ, ਇਹ ਸਾਰੀ ਠੱਗੀ ਵਾਲਾ ਪੈਸਾ ਇੱਥੇ ਹੀ ਧਰਿਆ ਧਰਾਇਆ ਰਹਿ ਜਾਂਦਾ ਹੈ। ਅਸੀਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ, ਪਰ ਅਸੀਂ ਕਈ ਵਾਰ ਮਚਲੇ ਹੋ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਇਹ ਦੁਰਘਟਨਾ ਤਾਂ ਲੋਕਾਂ ਵਾਸਤੇ ਹੈ, ਇਹ ਮੌਤ ਤਾਂ ਲੋਕਾਂ ਵਾਸਤੇ ਹੈ, ਸਾਡੇ ਵਾਸਤੇ ਨਹੀਂ। ਦੋਸਤੋ, ਮੈਂ ਤਾਂ ਸਿਰਫ ਇਹੋ ਹੀ ਕਹਾਂਗਾ ਕਿ ਹਰ ਇੱਕ ਇਨਸਾਨ ਨੂੰ ਦੋ ਡੰਗ ਦੀ ਰੋਟੀ, ਤਨ ਢੱਕਣ ਵਾਸਤੇ ਕੱਪੜਾ ਅਤੇ ਸਿਰ ਉੱਪਰ ਛੱਤ ਚਾਹੀਦੀ ਹੈ। ਇਸ ਤੋਂ ਬਿਨਾਂ ਸਭ ਕੁਝ ਬੇਕਾਰ ਦੀਆਂ ਚੀਜ਼ਾਂ ਹਨ, ਬੇਕਾਰ ਦੀਆਂ ਗੱਲਾਂ ਹਨ। ਜ਼ਿੰਦਗੀ ਦਾ ਇੱਕ ਸਕਿੰਟ ਦਾ ਵੀ ਭਰੋਸਾ ਨਹੀਂ। ਅਸੀਂ ਬਾਬਾ ਨਾਨਕ ਜੀ ਦਾ ਉਹ ਉਪਦੇਸ਼ ਵੀ ਭੁੱਲ ਗਏ ਹਾਂ ਕਿ ਕਿਰਤ ਕਰੋ, ਵੰਡ ਛਕੋ ਅਤੇ ਕੁਦਰਤ ਨਾਲ ਪਿਆਰ ਕਰੋ। ਦੋਸਤੋ, ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ subscribe ਕਰ ਦੇਣਾ, ਚੈਨਲ ਨੂੰ subscribe ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।